ਗੁਰੂ ਘਰ ਦੇ ਵਿੱਚ ਹੀ sri guru granth sahib ji ਦੇ ਸਰੂਪਾਂ ਦੀ ਬੇਅਦਬੀ, ਮੌਕੇ ਤੇ ਪਹੁੰਚੀਆਂ ਨਿਹੰਗ ਜਥੇਬੰਦੀਆਂ। ਪਟਿਆਲਾ ਦੀ ਗੁਰਬਖਸ਼ ਕਲੋਨੀ ਤੋਂ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਹੀ sri guru granth sahib ji ਦੇ ਸਰੂਪਾਂ ਦੀ ਬੇਅਦਬੀ ਹੋਈ ਹੈ। ਤਾਂ ਦੱਸ ਦਈਏ ਕਿ ਇਸ ਮੌਕੇ ਨਿਹੰਗ ਜਥੇਬੰਦੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ sri guru granth sahib ji ਦੇ ਜਿੰਨੇ ਸਰੂਪ ਨੇ ਉਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਤੇ ਮਾਮਲੇ ਦੀ ਜਾਂਚ ਕਰਨ ਤੇ ਸਾਡੀ ਟੀਮ ਨੂੰ ਪਤਾ ਲੱਗਿਆ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਏ ਹੋਏ ਸਨ ਤਾਂ ਉਸਦੇ ਉੱਪਰ ਬਾਥਰੂਮ ਬਣਿਆ ਹੋਇਆ ਸੀ, ਜਿਸ ਦੇ ਕਾਰਨ ਬੇਅਦਬੀ ਦਾ ਕੁਝ ਸਿੰਘਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਜਾ ਕੇ ਨਿਹੰਗ ਜਥੇਬੰਦੀਆਂ ਤੱਕ ਇਸ ਗੱਲ ਨੂੰ ਪਹੁੰਚਾਇਆ। ਤੇ ਬਾਅਦ ਦੇ ਵਿੱਚ ਜਦੋਂ ਨਿਹੰਗ ਜਥੇਬੰਦੀਆਂ ਪਹੁੰਚੀਆਂ ਤਾਂ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਸਰੂਪਾਂ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਤੇ ਇੰਨੇ ਨੂੰ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਉਸ ਪਾਠੀ ਸਿੰਘ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ ਹੈ। ਤੇ ਕਿਹਾ ਜਾ ਰਿਹਾ ਹੈ ਕਿ sri guru granth sahib ji ਦੇ ਸਰੂਪਾਂ ਦੇ ਨਾਲ ਨਾਲ ਪੋਥੀ ਸਾਹਿਬ ਦੀ ਵੀ ਬੇਅਦਬੀ ਹੈ ਜਿਹੜੀ ਉਸ ਪਾਠੀ ਸਿੰਘ ਦੇ ਵੱਲੋਂ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਨਿਹੰਗ ਜਥੇਬੰਦੀਆਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਜਾਰੀ ਹੈ ਤੇ ਨਿਹੰਗ ਸਿੰਘ ਦਾ ਇਸ ਮਾਮਲੇ ਬਾਰੇ ਕੀ ਕਹਿਣਾ ਹੈ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ ਤੁਹਾਡਾ?
ਤੂਫਾਨ ਸਿੰਘ ਜੀ, ਜਥੇਦਾਰ ਤੂਫਾਨ ਸਿੰਘ, ਦਸ਼ਮੇਸ਼ ਤਰਨਾ ਦਲ, ਜ਼ਿਲ੍ਹਾ ਪਟਿਆਲਾ।
ਜੀ, ਇਹ ਕਿਸ ਤਰ੍ਹਾਂ ਘਟਨਾ ਜਿਹੜੀ ਪਤਾ ਲੱਗਿਆ?
ਬਾਬਾ ਜੀ, ਅੱਜ ਤੁਸੀਂ ਇੱਥੇ ਕਿਵੇਂ ਪਹੁੰਚੇ ਹੋ? ਤੁਹਾਨੂੰ ਕਿਹਨੇ ਜਾਣਕਾਰੀ ਦਿੱਤੀ?
ਸਾਡੇ ਸਾਡੇ ਕੋਲੇ ਜੀ ਕਈ ਦਿਨਾਂ ਤੋਂ ਇਹਨਾਂ ਦੀਆਂ ਕੰਪਲੇਂਟਾਂ ਆ ਰਹੀਆਂ ਤੀਆਂ ਤੇ ਅੱਜ ਵੀ ਅਸੀਂ ਇਹਦੇ ਨਾਲ ਗੱਲੇ ਕਰਨ ਆਏ ਤੇ ਸਾਨੂੰ ਗੁਟਕਾ ਸਾਹਿਬ ਬਾਰੇ ਨਹੀਂ ਪਤਾ ਸੀ ਵੀ ਇਹਨੇ ਬਹੁਤ ਜ਼ਿਆਦਾ ਬੇਅਦਬੀ ਕਰ ਰੱਖੀ ਅੰਦਰ।
ਕਿੱਥੇ ਪਹੁੰਚੇ ਹੋ ਤੁਸੀਂ?
ਅਸੀਂ ਗੱਲ ਕਰਨ ਆਏ, ਸਿੰਘਾਂ ਦੇ ਹੱਥੀਂ ਪੈ ਗਿਆ ਸੀ ਕਿ ਵੀ ਗੱਲ ਕੀ ਆ, ਤੂੰ ਅੰਦਰ ਕਿਉਂ ਨਹੀਂ ਜਾਣ ਦੇ ਰਿਹਾ? ਤੇ ਜਦੋਂ ਅੰਦਰ ਗਏ, ਸੱਚਖੰਡ ਦੇ ਲਵੇ ਚੱਪਲਾਂ ਨਾਲ ਇਹਦੇ ਕਮਰੇ 'ਚ, ਸੱਚਖੰਡ ਦੇ ਨਾਲ ਵਾਲੇ ਕਮਰੇ 'ਚ ਇਹਨੇ ਆਪਦਾ ਬੈੱਡ ਲਾ ਰੱਖਿਆ ਪਰਸਨਲ, ਤੇ ਦਰਵਾ ਜਿਹੜਾ ਭੋਰਾ ਸਾਹਿਬ ਆ, ਭੋਰਾ ਸਾਹਿਬ ਦੇ ਵਿੱਚ ਇਹਨੇ ਆਪਦਾ ਮਤਲਬ ਪਰਸਨਲ ਆਸਣ ਲਾਇਆ ਹੋਇਆ। ਸੱਚਖੰਡ ਦੇ ਵਿੱਚ ਕੋਈ ਵੀ ਏਸੀ ਨਹੀਂ ਹੈਗਾ ਜੀ, ਕੋਈ ਵੀ ਪੱਖਾ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ ਕੁਝ ਵੀ ਜੀ। ਉਹਦੀਆਂ ਵਿੰਡੋਆਂ ਵੀ ਬੰਦ ਕਰੀਆਂ ਹੋਈਆਂ ਨੇ ਇਹਨੇ। ਉਸ ਤੋਂ ਬਾਅਦ ਜਿਹੜੇ ਬੈ- ਇਹਦੇ ਜਿਹੜੇ ਬੈੱਡਾਂ ਤੇ ਸੋ ਰਿਹਾ ਸੀ, ਉਹ ਬੈੱਡਾਂ ਦੇ ਵਿੱਚੋਂ ਗੁਟਕਾ ਸਾਹਿਬ ਵੀ ਨਿਕਲੇ ਨੇ ਜੀ, ਚੱਪਲਾਂ ਵੀ ਨਿਕਲੀਆਂ ਨੇ। ਉਹ ਸਾਡੇ ਕੋਲ ਵੀਡੀਓ ਹੈਗੀਆਂ ਨੇ, ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਤਾਂ ਮੇਰਾ ਨੰਬਰ ਲੈ ਲਓ, ਮੈਂ ਬਾਅਦ ਚੋਂ ਪਾ ਦੂੰਗਾ ਜੀ।
ਜੀ ਜੀ ਬਾਬਾ ਜੀ, ਸੋ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਜੋ ਮਰਿਆਦਾ ਹੈ, ਮਰਿਆਦਾ ਦੇ ਹਿਸਾਬ ਨਾਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ, ਸੋ ਲੱਗਦਾ ਕਿ ਮ- ਮਰਿਆਦਾ ਭੰਗ ਕੀਤੀ ਗਈ ਹੈ ਕਿਤੇ ਨਾ ਕਿਤੇ?
ਹਾਂਜੀ, ਬਹੁਤ ਜ਼ਿਆਦਾ ਸਾਡਾ ਮਰਨ ਹੋ ਗਿਆ ਜੀ ਅੰਦਰ ਜਾ ਕੇ, ਸਾਨੂੰ ਪਤਾ ਨਹੀਂ ਸੀ। ਅਗਰ ਸਾਨੂੰ ਇਹ ਗੱਲਾਂ ਪਹਿਲਾਂ ਪਤਾ ਹੁੰਦੀਆਂ, ਉਦੋਂ ਤੱਕ ਉਹਨੂੰ ਪੁਲਿਸ ਨੇ ਕਸਟਡੀ 'ਚ ਲੈ ਲਿਆ ਸੀ, ਤਾਂ ਉਹਦੇ ਅਸੀਂ ਥੋੜੀ ਬਹੁਤ ਜੁੱਤੀ ਵੀ ਫੇਰਦੇ। ਚਲੋ ਬਚਤ ਰਹਿ ਗਈ, ਉਹਦੇ ਹੱਥ ਨਹੀਂ ਫਿਰਿਆ ਸਿੰਘਾਂ ਤੋਂ, ਕਿਉਂਕਿ ਉਦੋਂ ਤੱਕ ਪ੍ਰਸ਼ਾਸਨ ਪਹੁੰਚ ਗਿਆ। ਪ੍ਰਸ਼ਾਸਨ ਨੇ ਉਹਨੂੰ ਆਪਦੇ ਸਭ ਤੋਂ ਬਚਾ ਲਿਆ, ਚਲੋ ਨਹੀਂ ਉਹ ਕਰਨ ਦਿੱਤਾ ਹੈਗਾ ਜੀ।
ਤੁਹਾਡੇ ਨਾਲ ਨਾਲ ਹੁਣ ਐਸਜੀਪੀਸੀ ਵੀ ਆਈ ਸੀਗੀ ਫਿਰ
ਹਾਂਜੀ, ਐਸਜੀਪੀਸੀ ਵੀ ਆਈ ਆ, ਇਹ ਗਿਆਨੀ ਸ਼ੇਰ ਸਿੰਘ ਉਹਨਾਂ ਨੇ, ਗਿ- ਗਿਆਨੀ ਪ੍ਰਿਤਪਾਲ ਸਿੰਘ ਉਹਨਾਂ ਨੇ ਭੇਜੀ ਹੈ ਜੀ।
ਜੀ।
ਹਾਂਜੀ, ਇਹ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਹੈ ਜੀ ਨਾਲ, ਤੇ ਬਾਬਾ ਮੇਜਰ ਸਿੰਘ ਸੋਢੀ ਉਹਨਾਂ ਦਾ ਮਤਲਬ ਥੋੜੀ ਥੋੜੀ ਦੇਰ ਬਾਅਦ ਫੋਨ ਆ ਰਿਹਾ, ਗੱਲਬਾਤ ਹੋ ਰਹੀ ਹੈ ਉਹਨਾਂ ਨਾਲ ਹੀ। ਉਹਨਾਂ ਉਰੋਂ ਮੇਰੇ ਖਿਆਲ ਅ, ਪੰਜ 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 ਉੱਪਰ ਤੇ ਇੱਕ ਥੱਲੇ ਦੀ, ਛੇ ਸਰੂਪ ਤੇ ਜੀ।
ਸੋ ਕਿੰਨੇ ਪ੍ਰਕਾਸ਼ ਸੀਗੇ ਮਹਾਰਾਜ ਦੇ ਇੱਥੇ?
ਤੇ ਦੋ ਸੌ ਤੋਂ ਤਿੰਨ ਸੌ ਪਲੱਸ ਨਿਤਨੇਮ ਦੀਆਂ ਪੋਥੀਆਂ ਦੀਆਂ ਜੀ, ਸੌ ਤੋਂ ਸੌ ਤੋਂ ਪਲੱਸ ਪੋਥੀ ਅੰਮ੍ਰਿਤਬਾਣੀ ਦੀਆਂ ਤੀਆਂ ਜੀ, ਸੁਖਮਨੀ ਸਾਹਿਬ ਦੇ ਵੀ ਮੇਰੇ ਖਿਆਲ ਵੀ ਸੌ ਤੋਂ ਪਲੱਸ ਹੈਗੀਆਂ ਤੀਆਂ, ਵੀ ਟੋਟਲ ਤਿੰਨ ਸੌ ਚਾਰ ਸੌ ਪੋਥੀ ਤਾਂ ਪੋਥੀ ਸਾਹਿਬ ਤੀ, ਤੇ ਘੱਟੋ ਘੱਟ ਡੇਢ ਸੌ ਦੇ ਸੌ ਦੇ ਕਰੀਬ ਭਾਗ ਨੇ ਜੀ।
ਕੋਈ ਦਸਮ ਦਾ ਭਾਗ ਆ, ਕੋਈ ਪਹਿਲੀ ਪੋਥੀ ਆ ਮਹਾਰਾਜ ਦਾ, ਕੋਈ ਦੂਸਰੀ ਦੂਸਰੀ ਪੋਥੀ ਆ ਮਹਾਰਾਜ ਦੀ।
ਇਹ ਨੀਚੇ ਕਰੀ ਥੋੜ੍ਹਾ ਆਈਡੀ।
ਹਾਂਜੀ,
ਸੋ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ ਤੁਸੀਂ?
ਹੁਣ ਇਹਦੇ ਤੇ ਪਰਚਾ ਦੋ ਸੌ ਪਚਾਨਵੇਂ ਦਾ ਲਵਾਵਾਂਗੇ ਜੀ, ਜਿੰਨੀ ਵੀ ਕਾਰਵਾਈ ਹੋ ਸਕੇ ਪੂਰੀ ਠੋਕ ਕੇ ਕਰਾਂਗੇ, ਬਾਕੀ ਜਿਵੇਂ ਬਾਬਿਆਂ ਦਾ ਹੁਕਮ ਹੋਇਆ ਜੀ।
ਤੇ ਸਰੂਪ ਸਾਂਭ ਲਏ ਗਏ ਨੇ?
ਹਾਂਜੀ, ਸਰੂਪ ਸਾਰੇ ਐਜੀਪੀਸੀ ਦੇ ਅੰਡਰ ਆ ਗਈਆਂ, ਪੋਥੀ ਸਾਹਿਬ ਸਾਰੀ ਐਜੀਪੀਸੀ ਦੇ ਅੰਡਰ ਆ ਗਈ ਜੀ। ਤੇ ਸੰਗਤ ਨੂੰ ਅਪੀਲ ਇਹ ਕਰਨੀ ਚਾਹੁੰਦਾ ਵੀ ਆਪਣੇ ਆਪਣੇ ਗੁਰੂ ਘਰਾਂ 'ਚ ਜਿੱਥੇ ਵੀ ਜਿਹੜੇ ਵੀ ਏਰੀਏ ਦੇ ਵਿੱਚ ਤੁਸੀਂ ਗੁਰੂ ਘਰਾਂ 'ਚ ਵਿਚਰਦੇ ਹੋ, ਘੱਟੋ ਘੱਟ ਸੱਚਖੰਡ ਸਾਹਿਬ ਤੇ ਮਹਾਰਾਜ ਦੇ ਆਸਣ, ਮਹਾਰਾਜ ਦੇ ਬਸਤਰ ਤੁਸੀਂ ਆਪ ਸੇਵਾ ਕਰ ਸਕਦੇ ਹੋ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹ ਕੋਈ ਰਾਖਸ਼ ਨਹੀਂ ਵੀ ਖਾ ਜਾਣਗੇ, ਇਹ ਅੰਦਰ ਵੜਨੇ ਨਹੀਂ ਦਿੰਦਾ ਦੀ ਕਿਸੇ ਨੂੰ, ਸੰਗਤ ਦੇ ਬੰਦੇ ਨੂੰ। ਤੁਸੀਂ ਆਪਦਾ ਆਪ ਪਹਿਰਾ ਦਿਓ। ਸਾਰੀ ਸੰਗਤ ਨੂੰ ਬੇਨਤੀ ਆ, ਇਲਾਕੇ ਨਿਵਾਸੀਆਂ ਦੀ, ਲਵੇ ਲਵੇ ਦੀ, ਵੀ ਸਾਰੇ ਆਪਣੇ ਆਪਣੇ ਏਰੀਆ ਦੇ ਵਿੱਚ ਇਹ ਚੀਜ਼ ਜਿੱਥੇ ਵੀ ਹੁੰਦੀ ਆ। ਮੇਰਾ ਨੰਬਰ ਆ ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ, ਛਿਆਨਵੇਂ ਪੰਜ ਸੌ ਸੈਂਤੀ ਡਬਲ ਜ਼ੀਰੋ ਛੇ ਜ਼ੀਰੋ ਦੋ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ।
Chardikla Time TV ਲਈ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਰਿਪੋਰਟ।